ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਬੈਰਾੜੀ ਮਹੱਲਾ ਚੌਥਾ, ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਰਾਗ ਬੈਰਾੜੀ ਉਚਾਰਨ ਕਰਨਾ, ਬਰਾੜੀ ਨਹੀਂ ਕਹਿਣਾ। ਬੱਬੇ ਦੀਆਂ ਦਲਾਵਾਂ ਦੀਰਘ ਲਾ ਕੇ ਉਚਾਰਨ ਕਰਨਾ ਹੈ। ਰਾਗ ਬੈਰਾੜੀ, ਮਹੱਲਾ ਚੌਥਾ, ਘਰ ਪਹਿਲਾ, ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸੁਣ ਮਨ ਅਕਥ ਕਥਾ ਹਰ ਨਾਮ।
ਇਹ ਵਿਸਰਾਮ, ਸੋਨ ਮਨ ਅਕਥ ਕਥਾ, ਇੱਥੇ ਵਿਸਰਾਮ ਲਾਉਣਾ ਹੈ। ਹਰ ਨਾਮ, ਸੋਨ ਮਨ ਤੇ ਥੋੜਾ ਜਿਹਾ ਠਹਿਰਾ ਦੇ ਕੇ ਉਚਾਰਨ ਕਰਨਾ ਹੈ। ਸੋਨ ਮਨ ਅਕਥ ਕਥਾ ਹਰ ਨਾਮ।
ਰਿੱਧ ਬੁੱਧ ਸਿੱਧ ਸੁਖ ਪਾਵਹਿ, ਭਜ ਗੁਰਮਤਿ ਹਰ ਰਾਮ ਰਾਮ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਰਿੱਧ ਬੁੱਧ ਸਿੱਧ, ਇੱਥੇ ਠਮਕ ਲਾ ਦੇਣੀ ਹੈ। ਸੁਖ ਪਾਵਹਿ, ਇੱਥੇ ਵਿਸਰਾਮ। ਭਜ ਗੁਰਮਤਿ ਹਰ ਰਾਮ ਰਾਮ।
ਰਹਾਉ। ਨਾਨਾ ਖਿਆਨ ਪੁਰਾਣ ਜਾਸ ਊਤਮ, ਖਾਟ ਦਰਸ਼ਨ ਗਾਵਹਿ ਰਾਮ।
ਹਾਂਜੀ, ਖਟ ਦਰਸ਼ਨ ਗਾਵਹਿ ਰਾਮ।
ਸੰਕਰ ਕਰੋਰ 33 ਧਿਆਇਓ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਸੰਕਰ ਕਰੋੜ ਨਹੀਂ ਕਹਿਣਾ ਹੈ, ਸੰਕਰ ਪਦ ਤੇ ਯਮਕ ਲਾ ਦੇਣੀ ਹੈ। ਸੰਕਰ ਕਰੋੜ 33, ਇਹ ਸੰਬੰਧਕ ਪਾਠ ਹੈ। ਸੰਕਰ ਕਰੋੜ 33 ਧਿਆਇਓ।
ਸੰਕਰ ਕਰੋੜ 33 ਧਿਆਇਓ, ਨਹੀਂ ਜਾਣਿਓ ਹਰ ਮਰਮਾਮ।
ਮਰਮਾਮ ਇਕੱਠਾ ਹੀ ਬੋਲਣਾ ਹੈ।
ਸੁਰ ਨਰ ਗਣ ਗੰਧਰਬ ਜਸ ਗਾਵਹਿ।
ਗੰਧਰਵ, ਇਸ ਤਰ੍ਹਾਂ ਦੋ ਪਾਠ ਹੈ।
ਗੰਧਰਬ। ਗੰਧਰਬ ਨਹੀਂ,
ਜਦੋਂ ਰਾਰਾ ਪੂਰਾ ਹੋਵੇ ਗੰਧਰਬ, ਤੇ ਜਦੋਂ ਹੇਠਾਂ ਰਾਰਾ ਹੋਵੇ ਫਿਰ ਗੰ ਤੂੰ ਹੀ ਡੈਸ਼ ਦੇਣੀ ਹੈ, ਗੰਧਰਬ।
ਸੁਰ ਨਰ ਗਣ ਗੰਧਰਬ ਜਸ ਗਾਵੈ।
ਸੁਰ ਨਰ ਗਣ ਗੰਧਰਬ ਜਸ ਗਾਵਹਿ।
ਗੰਧਰਬ। ਸੁਰ ਨਰ ਗਣ ਗੰਧਰਬ ਜਸ ਗਾਵਹਿ, ਸਭ ਗਾਵਤ ਜੇਤ ਉਪਾਮ। ਨਾਨਕ ਕਿਰਪਾ ਕਰੀ ਹਰ ਜਿਨ ਕਉ, ਤੇ ਸੰਤ ਭਲੇ ਹਰ ਰਾਮ।
ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ।
ਮਨ ਪਦ ਤੇ ਵਿਸਰਾਮ ਲਾ ਦੇਣਾ ਹੈ। ਮਨ ਮਿਲ ਸੰਤ ਜਨਾ ਜਸ ਗਾਇਓ।
ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਤਿਸ ਜਨ ਕੋ ਮਨ ਤਨ ਸਭ ਦੇਵਾ, ਜਿਨ ਹਰ ਹਰ ਨਾਮ ਸੁਨਾਇਓ। ਧਨ ਮਾਇਆ ਸੰਪੈ ਤਿਸ ਦੇਵਾ, ਜਿਨ ਹਰ ਮੀਤ ਮਿਲਾਇਓ। ਖਿਨ ਕਿੰਚਤ ਕਿਰਪਾ ਕਰੀ ਜਗਦੀਸਰ।
ਜਗਦੀਸਰ।
ਜਗਦੀਸਰ ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ।
ਬੈਰਾੜੀ ਮਹੱਲਾ ਚੌਥਾ। ਹਰ ਜਨ RAM ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨ ਗਵਾਵੈ। ਜੇ ਕੋਈ ਨਿੰਦ ਕਰੇ, ਇਥੇ ਠਮਕ, ਹਰ ਜਨ ਕੀ ਇੱਥੇ ਵਿਸਰਾਮ ਹੈ। ਹਰ ਜਨ ਸੰਬੰਧਕ ਪਾਠ ਹੈ। ਆਪਣਾ ਗੁਣ ਨ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਹਰ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਹਰ ਪਦ ਤੇ ਯਮਕ ਲਾ ਦੇਣੀ।
ਬੈਰਾੜੀ ਮਹੱਲਾ ਚੌਥਾ। ਜਪ ਮਨ RAM ਨਾਮ ਨਿਸਤਾਰਾ।
ਜਪ ਮਨ RAM ਨਾਮ, ਇੱਥੇ ਵਿਸਰਾਮ ਲੱਗੇਗਾ, ਨਿਸਤਾਰਾ।
ਜਪ ਮਨ RAM ਨਾਮ ਨਿਸਤਾਰਾ, ਕੋਟ ਕੋਟ ਅੰਤਰ ਕੇ ਪਾਪ ਸਭ ਖੋਵੈ।
ਖੂਵੈ ਭੁੱਲੇ ਹੀ ਬੋਲਣਾ, ਖੂਵੈ ਨਹੀਂ ਕਹਿਣਾ।
ਕੋਟ ਕੋਟ ਅੰਤਰ ਕੇ ਪਾਪ ਸਭ ਸਭ ਖੋਵੈ, ਹਰ ਭਵਜਲ ਪਾਰ ਉਤਾਰਾ।
ਹਰ, ਇੱਥੇ ਯਮਕ ਲਾ ਦੇਣੀ ਹੈ। ਹਰ ਭਵਜਲ ਪਾਰ ਉਤਾਰਾ।
ਰਹਾਉ। ਕਾਇਆ ਨਗਰ ਬਸਤ ਹਰ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਹਰ ਨਿਕਟ ਬਸਤ ਕਛ ਨਦਰ ਨ ਆਵੈ, ਹਰ ਲਾਧਾ ਗੁਰ ਵਿਚਾਰਾ।
ਹਰ ਲਾਧਾ ਗੁਰ ਵਿਚਾਰਾ।
ਹਰ ਆਪੇ ਸਾਹੁ ਸਰਾਫ ਰਤਨ ਹੀਰਾ, ਹਰ ਆਪ ਕੀਆ ਪਾਸਾਰਾ। ਨਾਨਕ ਜਿਸ ਕਿਰਪਾ ਕਰੇ ਸੋ ਹਰ ਨਾਮ ਵਿਹਾਜੇ, ਸੋ ਸਾਹੁ ਸੱਚਾ ਵਣਜਾਰਾ।
ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਨਿਰੰਜਨ ਨਿਰੰਕਾਰਾ, ਸਦਾ ਸਦਾ ਹਰ ਧਿਆਈਐ ਸੁਖ ਦਾਤਾ, ਜਾ ਕਾ ਅੰਤ ਨਾ ਪਾਰਾਵਾਰਾ। ਰਹਾਉ। ਅਗਨ ਕੁੰਟ ਮਹਿ ਉਰਦ ਲਿਵ ਲਾਗਾ, ਹਰ ਰਾਖੈ ਉਦਰ ਮੰਝਾਰਾ। ਸੋ ਐਸਾ ਹਰ ਸੇਵਹੁ ਮੇਰੇ ਮਨ, ਹਰ ਅੰਤ ਛਡਾਵਣ ਹਾਰਾ।
ਹਰ ਅੰਤ ਛਡਾਵਣ ਹਾਰਾ।
ਜਾ ਕੈ ਹਿਰਦੈ ਵਸਿਆ ਮੇਰਾ ਹਰ ਹਰ, ਤਿਸ ਜਨ ਕੋ ਕਰਹੁ ਨਮਸਕਾਰਾ। ਹਰ ਕਿਰਪਾ ਤੇ ਪਾਈਐ ਹਰ ਜਪ, ਨਾਨਕ ਨਾਮ ਆਧਾਰਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਕਿਰਪਾ ਤੇ ਇੱਥੇ ਠਮਕ ਲਾ ਦੇਣੀ ਹੈ। ਪਾਈਐ ਹਰ ਜਪ, ਇੱਥੇ ਵਿਸਰਾਮ ਹੈ। ਨਾਨਕ ਨਾਮ ਆਧਾਰਾ। ਬੈਰਾੜੀ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਨਿਤ ਧਿਆਏ। ਇਹ ਵਿਸਰਾਮ, ਜਪ ਮਨ ਹਰ ਹਰ ਨਾਮ, ਇੱਥੇ ਵਿਸਰਾਮ ਹੈ। ਨਿਤ ਧਿਆਏ। ਜੋ ਇੱਛਾ ਹੈ ਸੋਈ ਫਲ ਪਾਵਹਿ, ਫਿਰ ਦੂਖ ਨ ਲਾਗੈ ਆਏ। ਰਹਾਉ। ਸੋ ਜਪ ਸੋ ਤਪ ਸਾ ਬ੍ਰਤ ਪੂਜਾ, ਜਿਤ ਹਰ ਸਿਉ ਪ੍ਰੀਤ ਲਗਾਏ। ਬਿਨ ਹਰ ਪ੍ਰੀਤ ਹੋਰ ਪ੍ਰੀਤ ਸਭ ਝੂਠੀ, ਇਕ ਖਿਨ ਮਹਿ ਬਿਸਰ ਸਭ ਜਾਏ। ਤੂੰ ਬੇਅੰਤ ਸਰਬ ਕਲ ਪੂਰਾ, ਕਿਛ ਕੀਮਤ ਕਹੀ ਨਾ ਜਾਏ। ਨਾਨਕ ਸ਼ਰਨ ਤੁਮਾਰੀ ਹਰ ਜੀਉ, ਭਾਵੈ ਤਿਵੈ ਛਡਾਏ।
ਰਾਗ ਬੈਰਾੜੀ ਮਹੱਲਾ ਪੰਜਵਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ।
ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।